ਬੋਲੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਕਵਿਤਾ ਪੜ੍ਹਨ ਜਾ ਰਹੇ ਹਾਂ। ਉਸ ਕਵਿਤਾ ਦਾ ਨਾਮ ਹੈ ਬੋਲੀ ਹੈ ਪੰਜਾਬੀ ਸਾਡੀ। ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਕਮੈਂਟ ਕਰਿਓ, ਵੱਧ ਤੋਂ ਵੱਧ ਲਾਈਕ ਕਰਿਓ।
ਹਾਂ।
ਅਸੀਂ ਨੀ ਭੁਲਾਉਣੀ ਇਹੋ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਨ ਸਾਡੀ, ਹੱਥੋਂ ਨੀ ਗਵਾਉਣੀ, ਬੋਲੀ ਹੈ ਪੰਜਾਬੀ ਸਾਡੀ। ਤੀਰ ਵੰਝਲੀ ਭੰਡਾਰਾਂ ਵਿੱਚ, ਵੰਝਲੀ ਦੇ ਵਾਰਾਂ ਵਿੱਚ, ਮਿੱਠੀ ਤੇ ਸੁਹਾਉਣੀ, ਬੋਲੀ ਹੈ ਪੰਜਾਬੀ ਸਾਡੀ। ਯੋਧ ਤੇ ਕਮਾਈਆਂ ਵਿੱਚ, ਜੰਗਾਂ ਤੇ ਲੜਾਈਆਂ ਵਿੱਚ, ਇਹੋ ਜਿੰਦ ਪਾਉਣੀ, ਬੋਲੀ ਹੈ ਪੰਜਾਬੀ ਸਾਡੀ। ਫੁੱਲਾਂ ਦੀ ਕਿਆਰੀ ਸਾਡੀ, ਸੁੱਖਾਂ ਦੀ ਆ ਢਾਣੀ ਸਾਡੀ, ਭੁੱਲ ਕੇ ਨੀ ਢਾਉਣੀ, ਬੋਲੀ ਹੈ ਪੰਜਾਬੀ ਸਾਡੀ।
ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰੀ ਚੱਲਿਓ ਜੀ ਨਾਲ ਦੀ ਨਾਲ। ਹਾਂਜੀ ਬੇਟੇ।
ਇੱਕ ਕੁੱਤੇ ਤੇ ਕੁੱਕੜ ਦੀ ਸੀ ਗੂੜ੍ਹੀ ਪੱਕੀ ਯਾਰੀ, ਦੇ ਸਕਦੇ ਸਨ ਇੱਕ ਦੂਜੇ ਲਈ ਆਪਣੀ ਜਾਨ ਪਿਆਰੀ। ਇੱਕ ਵਾਰ ਉਹ ਦੋਵੇਂ ਦੋਸਤ ਸੈਰ ਕਰਨ ਲਈ ਚੱਲੇ। ਜੰਗਲ ਦੇ ਵਿੱਚ ਰਾਤ ਪੈ ਗਈ, ਰਹਿ ਗਏ ਕੱਲਮ ਕੱਲੇ। ਰਾਤ ਪਈ ਤੇ ਘਰ ਨੂੰ ਮੁੜਨਾ ਐਸੀ ਬਹੁਤ ਮੁਹਾਲ, ਦੋਹਾਂ ਰਲ ਕੇ ਸੋਚ ਮਿਲਾਈ, ਦਿੱਤਾ ਛੱਡ ਖਿਆਲ। ਕੁੱਕੜ ਰੁੱਖ ਦੇ ਉੱਤੇ ਚੜ੍ਹ ਕੇ ਬੇਫਿਕਰੀ ਨਾਲ ਸੁੱਤਾ, ਰੁੱਖ ਤਣੇ ਦੇ ਕੋੜ 'ਚ ਵੜ ਕੇ ਲੇਟ ਗਿਆ ਉਹ ਕੁੱਤਾ। ਸੁਬਾਹ ਸਵੇਰੇ ਜਾਗਿਆ ਕੁੱਕੜ, ਉੱਠ ਕੇ ਦਿੱਤੀ ਬਾਂਗ। ਇੱਕ ਲੂੰਬੜੀ ਜੰਗਲ ਵਿੱਚੋਂ ਆਈ ਮਾਰ ਛਲਾਂਗ। ਮੋਟਾ ਕੁੱਕੜ ਦੇਖ ਸਾਹਮਣੇ, ਮੂੰਹ ਵਿੱਚ ਭਰਿਆ ਪਾਣੀ। ਮੋਮੋ ਠੱਗਣੀ ਬਣ ਕੇ ਬੋਲੀ ਫੇਰ ਲੂੰਬੜੀ ਰਾਣੀ, ਆਵਾਜ਼ ਤੇਰੀ ਮਿੱਠੀ ਮਨਮੋਹਣੀ, ਤੂੰ ਜੰਗਲ ਦਾ ਰਾਜਾ, ਮੈਂ ਤੇਰੇ ਦਰਸ਼ਨ ਲਈ ਆਈ, ਹੇਠਾਂ ਆ ਜਾ, ਆ ਜਾ। ਨੇੜੇ ਢੁੱਕ ਕੇ ਦਰਸ਼ਨ ਕਰ ਲੈ, ਜਨਮ ਸਫਲ ਹੋ ਜਾਵੇ। ਐਸੀ ਕਰੜੀ ਸੁਲੱਖਣੀ ਸ਼ਾਲਾ ਮੇਰੇ ਭਾਗੀਂ ਆਵੇ। ਕੁੱਕੜ ਬਹੁਤ ਸਿਆਣਾ ਸੀ, ਉਹ ਗਿਆ ਧਾਰ ਚਲਾਕੀ। ਉਸਨੇ ਦਿੱਤਾ ਢੁਕਵਾਂ ਉੱਤਰ, ਖੋਲ੍ਹ ਅਕਲ ਦੀ ਟਾਕੀ। ਠੀਕ ਹੈ ਤੂੰ ਲੂੰਬੜੀ ਰਾਣੀ, ਮੈਂ ਜੰਗਲ ਦਾ ਰਾਜਾ। ਦਰਬਾਰ ਮੇਰਾ ਜਿਹੜਾ ਥੱਲੇ ਸੁੱਤਾ, ਉਸ ਨੂੰ ਜਰਾ ਜਗਾ ਜਾ। ਉਹ ਜਾਗੂ ਮੈਂ ਥੱਲੇ ਆਊਂ, ਕਰ ਲਈਂ ਦਰਸ਼ਨ ਰੱਜ ਕੇ। ਮੇਰੀ ਗੱਲ ਤੂੰ ਮੰਨ ਲੈ ਭੈਣੇ, ਜਾਈਂ ਨਾ ਹੁਣ ਭੱਜ ਕੇ। ਰੁੱਖ ਦੇ ਵੱਲ ਨੂੰ ਵਧੀ ਲੂੰਬੜੀ, ਲਾਲਚ ਸੁੱਟ ਗਵਾਈ। ਐਨੇ ਨੂੰ ਕੁੱਤਾ ਵੀ ਉੱਠਿਆ ਲੈ ਕੇ ਇੱਕ ਅੰਗੜਾਈ। ਦੇਖ ਲੂੰਬੜੀ ਝਾਪਿਆ ਕੁੱਤਾ ਗੁੱਸੇ ਦੇ ਵਿੱਚ ਆਇਆ। ਖੂਬ ਪੁਗਾਈ ਆੜੀ ਉਹਨਾਂ ਨੇ, ਮਿੱਤਰ ਤਾਈਂ ਬਚਾਇਆ।
ਹਾਂਜੀ, ਵਧੀਆ ਲੱਗੀ ਤਾਂ ਕਵਿਤਾ ਅੱਗੇ ਵੀ ਭਾਈ ਸ਼ੇਅਰ ਕਰ ਦਿਓ ਵੀਡੀਓ। ਤੇ ਹੋਰ ਸੁਣਾ ਦੇ ਇੱਕ। ਜੁੜੇ ਰਿਹਾ ਕਰੋ ਜੀ ਚੈਨਲ ਨਾਲ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਬੱਚਿਆਂ ਤੱਕ। ਤੇ ਬੱਚਿਆਂ ਦੀਆਂ ਵੀਡੀਓ ਜ਼ਰੂਰ ਪਾਇਆ ਕਰੋ, ਜੋ ਕਿ ਬੱਚਿਆਂ ਦਾ ਥੋੜ੍ਹਾ ਜਿਹਾ ਧਿਆਨ ਪੜ੍ਹਾਈ ਵੱਲ ਵੀ ਹੁੰਦਾ ਤੇ ਇਹਦੇ ਨਾਲ ਥੋੜ੍ਹਾ ਜਿਹਾ ਗਿਆਨ ਵੀ ਵੱਧਦਾ ਜੀ। ਚਲੋ ਜੀ।
ਚੇਤ ਮਹੀਨਾ ਚੜ੍ਹਦਾ ਹੈ, ਕਣਕੀਂ ਸੋਨਾ ਮੜ੍ਹਦਾ ਹੈ, ਵਿਸਾਖ ਵਿਸਾਖੀ ਨਹਾਉਂਦੇ ਹਾਂ, ਦਾਣੇ ਘਰ ਵਿੱਚ ਲਿਆਉਂਦੇ ਹਾਂ। ਹਾੜ ਮਹੀਨਾ ਲੂਆਂ ਦਾ, ਪਾਣੀ ਸੁੱਕਦਾ ਖੂਹਾਂ ਦਾ, ਅੱਸੂ ਮਾਹ ਨਿਰਾਲਾ ਹੈ। ਸਾਉਣ 'ਚ ਬੱਦਲ ਬਰਸਦੇ ਨੇ, ਅੰਬ ਜਮੂਹੇ ਰਸਦੇ ਨੇ, ਭਾਦੋਂ ਧੁੱਪਾਂ ਕਹਿਰ ਦੀਆਂ, ਚੜ੍ਹੀਆਂ ਕਣਕੀਂ ਪਹਿਰ ਦੀਆਂ। ਅੱਸੂ ਮਾਹ ਨਿਰਾਲਾ ਹੈ, ਨਾ ਗਰਮੀ ਨਾ ਪਾਲਾ ਹੈ। ਕੱਤਕ ਵੰਡੇ ਚਾਨਣੀਆਂ, ਰਾਤਾਂ ਨੂੰ ਮੈਂ ਮੰਨਣੀਆਂ, ਮੱਘਰ ਨੂੰ ਗਲ ਲਾਉਂਦੇ ਹਾਂ, ਕੋਟ ਸਵੈਟਰ ਪਾਉਂਦੇ ਹਾਂ। ਪੋਹ ਵਿੱਚ ਪਾਲਾ ਖੇਸੀ ਦਾ, ਧੂਣੀਆਂ ਲਾ ਲਾ ਸੁੱਕੀ ਦਾ। ਮਾਘ ਨਜ਼ਾਰੇ ਧੁੱਪਾਂ ਦੇ, ਪੱਤੇ ਝੜਦੇ ਰੁੱਖਾਂ ਦੇ, ਫੱਗਣ ਫੁੱਲ ਖਿਡਾਉਂਦਾ ਹੈ, ਸਭ ਦੇ ਮਨ ਨੂੰ ਭਾਉਂਦਾ ਹੈ। 12 ਮਾਹ ਪੜ੍ਹਦੇ ਜਾਓ, ਗੱਲ ਸਿਆਣੀ ਕਰਦੇ ਜਾਓ।
ਹਾਂ, ਹੁਣ ਬੋਲ ਸਿੱਖਿਆ ਭਾਈ, ਵੀਡੀਓ ਦੇਖ ਲਿਆ ਕਰੋ।
ਬੋਲਦੇ ਉਹ।
ਹੈਲੋ ਜੀ, ਸਾਡੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ, ਸਬਸਕ੍ਰਾਈਬ, ਕਮੈਂਟ ਕਰਿਆ ਕਰੋ।
ਤੇ ਅੱਗੇ ਸ਼ੇਅਰ ਕਰਦਿਆ ਕਰੋ।
ਅੱਗੇ ਸ਼ੇਅਰ ਕਰ ਦਿਆ ਕਰੋ ਸਾਡੀ ਵੀਡੀਓ ਨੂੰ।
ਤੇ ਸਾਡੀ ਵੀਡੀਓ ਰੋਜ਼ ਦੇਖਿਆ ਕਰੋ।
ਸਾਡੀ ਵੀਡੀਓ ਰੋਜ਼ ਦੇਖਿਆ ਕਰੋ।
ਸ਼ਾਮ 5 ਵਜੇ।
ਸ਼ਾਮ 5 ਵਜੇ।
ਅਸੀਂ ਵੀਡੀਓ ਪਾ ਦਿੰਦੇ ਹਾਂ।
ਅਸੀਂ ਵੀਡੀਓ ਪਾ ਦਿੰਦੇ ਆ।
ਤੇ ਬਾਕੀ ਵਧੀਆ ਲੱਗੀ ਤਾਂ ਤੁਹਾਨੂੰ ਪਤਾ ਕਿ ਹੋਰ ਵੀ ਬੱਚਿਆਂ ਨੂੰ ਇਹ ਵੀਡੀਓ ਤੁਸੀਂ ਸਾਨੂੰ ਸੈਂਡ ਕਰ ਦਿਆ ਕਰੋ, ਕੋਈ ਕਵਿਤਾ ਹੋਵੇ ਤਾਂ ਪੜ੍ਹ ਦਿਆ ਕਰਾਂਗੇ। ਕਹਿ ਦੇ। ਹਾਂਜੀ, ਕੋਈ ਹੋਰ ਕਵਿਤਾ ਹੋਵੇ ਤਾਂ ਕੋਈ ਜ਼ਰੂਰ ਸੈਂਡ ਕਰਿਓ ਜੀ, ਆਪਾਂ ਪੜ੍ਹਾ ਦਿਆਂਗੇ ਜੀ ਤੇ ਨੈੱਟ 'ਤੇ ਪਾ ਦਿਆਂਗੇ। ਜਾਂ ਕਿਸੇ ਕੋਲ ਕੋਈ ਚੰਗਾ ਸ਼ੇਅਰ ਜਾਂ ਕਵਿਤਾ ਤੇ ਜਾਂ ਕੋਈ ਕਹਾਣੀ ਹੋਵੇ ਜੀ ਤਾਂ ਜ਼ਰੂਰ ਦੱਸਣਾ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।